ਬਹੁਤ ਚਿਰ ਦਾ ਰੌਲਾ ਪਿਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਕੱਚੇ ਨੇ, ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋਣੇ ਨੇ। ਸੋ ਖਬਰ ਇਹ ਆਈ ਹੈ ਕਿ Out of Status ਬਹੁਤ ਹੋ ਗਏ ਨੇ ਲੋਕ ਇੱਥੇ, ਅਸਮਾਨ ਨੂੰ ਛੂਹ ਗਈ ਹੈ ਉਹਨਾਂ ਦੀ ਗਿਣਤੀ। ਕਿੰਨੀ ਕੁ ਗਿਣਤੀ ਹੈ ਤੇ ਇਹਨਾਂ ਦਾ ਹੁਣ ਬਣੂਗਾ ਕੀ?
ਬਣੇਗਾ ਕੀ, ਤੇ ਬਹੁਤ ਵੱਡਾ ਸਵਾਲ ਹੈ, ਪਰ ਇਹ 'ਚ ਕੋਈ ਡਾਊਟ ਨਹੀਂ ਹੈ ਕਿ ਕੱਚੇ ਵਸਨੀਕਾਂ ਦੀ ਗਿਣਤੀ ਇਸ ਵੇਲੇ ਬਹੁਤ ਹੈ ਤੇ ਇਹਨਾਂ ਵਿੱਚ ਇੱਕ ਠੀਕ ਠਾਕ ਗਿਣਤੀ ਉਹਨਾਂ ਦੀ ਹੋ ਗਈ ਹੈ ਜਿਹਦੇ ਬਾਰੇ ਰੌਲਾ ਗੋਲਾ ਹੈ ਗਿਣਤੀ ਦੇ ਬਾਰੇ, ਜਿਹੜੇ Out of Status ਹੋ ਚੁੱਕੇ ਨੇ, ਚਾਹੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਨੇ ਜਾਂ ਜਿਨ੍ਹਾਂ ਦੇ ਸਟੱਡੀ ਕੰਪਲੀਟ ਕਰ ਲਈ ਤਾਂ ਉਹਨਾਂ ਦੇ ਵਰਕ ਪਰਮਿਟ ਉਹਨਾਂ ਕੋਲ ਨਹੀਂ ਹੈ ਜਾਂ ਵਿਜ਼ਟਰ ਵੀਜ਼ਾ ਓਵਰਸਟੇ ਹੋ ਚੁੱਕਾ ਹੈ।
ਹੂੰ
ਇਹ ਸਾਰੀਆਂ ਕਿਸਮਾਂ ਹੈਗੀਆਂ ਨੇ। ਇਹਦੇ ਜਿਹੜੇ ਅੰਕੜੇ ਆਏ ਨੇ, ਉਹ ਜਰਾ ਸਾਂਝੇ ਕਰਦੇ ਹਾਂ ਜੀ।
ਜੀ।
Canada ਦੇ ਵਿੱਚ ਇਹ ਗੱਲ ਪੱਕੀ ਹੈ ਕਿ Canada ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟ ਜਿਹੜੇ ਨੇ ਤਿੰਨ ਮਿਲੀਅਨ, ਭਾਵ ਤੀਹ ਲੱਖ ਤੋਂ ਜ਼ਿਆਦਾ ਨੇ, ਤੇ ਪ੍ਰਾਈਵੇਟ ਸੈਕਟਰ ਦੀਆਂ ਜਿਹੜੀਆਂ ਨੌਕਰੀਆਂ ਨੇ, ਉਹਦੀ ਵਰਕ ਫੋਰਸ ਹੈ, ਉਹਦੇ ਵਿੱਚੋਂ ਸਾਢੇ ਅਠਾਰਾਂ ਪਰਸੈਂਟ ਦੇ ਕਰੀਬ ਕੱਚਿਆਂ ਕੋਲ ਨੇ। ਇਹ ਫੈਡਰਲ ਬਰੀਫਿੰਗ ਜਿਹੜੀ ਆ, ਉਹਦੇ ਵਿੱਚੋਂ ਜਾਣਕਾਰੀ ਮਿਲਦੀ ਹੈ। ਇੱਕ ਲੱਖ ਉਨੱਤੀ ਹਜ਼ਾਰ ਸਰਕਾਰੀ ਅੰਕੜਿਆਂ ਦੇ ਮੁਤਾਬਕ ਅਜਿਹੇ ਲੋਕ ਨੇ ਜਿਹੜੇ ਵੈਲਿਡ ਪਰਮਿਟ ਤੋਂ ਬਿਨਾਂ Canada ਵਿੱਚ ਰਹਿ ਰਹੇ ਨੇ। ਇਹ ਮਈ ਇੱਕ ਦੀ ਮਈ ਪਹਿਲੀ ਦੀ ਗੱਲ ਹੈ। ਉਸ ਤੋਂ ਬਾਅਦ ਤਕਰੀਬਨ ਦੋ ਮਹੀਨੇ ਹੋਰ ਪੈ ਗਏ ਨੇ। I R C C ਦੇ ਇੱਕ ਨੋਟ ਦੇ ਵਿੱਚ ਇਹ ਗੱਲ ਜਿਹੜੀ ਹੈ, Immigration Refugees and Citizenship Canada ਦੇ ਨੋਟ ਦੇ ਵਿੱਚੋਂ ਪਤਾ ਲੱਗਦੀ ਆ। ਡਿਪਾਰਟਮੈਂਟ ਇਸ ਤੋਂ ਇਲਾਵਾ ਜਿਹੜੀ ਜਾਣਕਾਰੀ ਦਿੰਦਾ ਹੈ, ਉਹ ਕਹਿੰਦੇ ਨੇ ਕਿ ਕੱਚੇ ਵਸਨੀਕਾਂ ਦੀ ਗਿਣਤੀ Canada ਵਿੱਚ ਤੀਹ ਲੱਖ ਉਣੰਜਾ ਹਜ਼ਾਰ ਦੇ ਆਸ-ਪਾਸ ਹੈ। ਇਹਨਾਂ ਦੇ ਵਿੱਚੋਂ ਚੌਦਾਂ ਲੱਖ ਬਾਹਠ ਹਜ਼ਾਰ ਵਰਕ ਪਰਮਿਟ ਹੋਲਡਰ ਨੇ ਤੇ ਛੇ ਲੱਖ ਤਰਤਾਲੀ ਹਜ਼ਾਰ ਸਟੱਡੀ ਪਰਮਿਟ ਹੋਲਡਰ ਨੇ ਤੇ ਤਿੰਨ ਲੱਖ ਸੰਤਾਲੀ ਹਜ਼ਾਰ ਤਕਰੀਬਨ ਇਹੋ ਜਿਹੇ ਨੇ ਜਿਨ੍ਹਾਂ ਕੋਲ ਵਰਕ ਪਰਮਿਟ ਵੀ ਹੈ ਤੇ ਸਟੱਡੀ ਪਰਮਿਟ ਵੀ ਹੈ, ਤੇ ਇੱਕ ਲੱਖ ਤਰੇਹਠ ਹਜ਼ਾਰ ਇਹੋ ਜਿਹੇ ਫੈਮਿਲੀ ਮੈਂਬਰ ਹੈਗੇ ਨੇ ਜਿਨ੍ਹਾਂ ਕੋਲ ਪਰਮਿਟ ਨਹੀਂ ਹੈ, ਭਾਵ ਉੱਦਾਂ Canada ਵਿੱਚ ਉਹਨਾਂ ਨੂੰ ਰਹਿਣਾ ਜਿਹੜਾ ਸਟੇਟਸ ਉਹਨਾਂ ਕੋਲ ਹੈਗਾ। ਤੇ ਇਸ ਵਿੱਚੋਂ ਇੱਕ ਵੱਡਾ ਅੰਕੜਾ ਜਿਹੜੇ ਰਿਫਿਊਜੀ ਕਲੇਮ ਤੇ ਨੇ, ਅਸਾਈਲਮ ਕਲੇਮੈਂਟ ਨੇ, ਦੋ ਲੱਖ ਅੱਸੀ ਹਜ਼ਾਰ ਦੇ ਲਾਗੇ ਛਾਗੇ ਉਹ ਦੱਸੇ ਜਾਂਦੇ ਨੇ। ਸੋ ਜਿਹੜੇ ਇਕੱਲੇ ਵਰਕ ਪਰਮਿਟ ਤੇ ਨੇ ਜਾਂ ਇਕੱਲੇ ਸਟੱਡੀ ਪਰਮਿਟ ਤੇ ਨੇ, ਉਹਨਾਂ ਦੀ ਸਥਿਤੀ ਵੀ ਕੁਝ ਜਿਹੜੀ ਆ ਵੱਖਰੇ ਵੱਖਰੇ ਤੌਰ ਤੇ ਬਿਆਨੀ ਜਾ ਰਹੀ ਹੈ। ਤੇ ਇਸ ਡਾਟਾ ਦੇ ਵਿੱਚ ਜਿਹੜੇ ਲੈਂਡਡ ਇਮੀਗ੍ਰੈਂਟ ਹੈਗੇ ਨੇ Canada ਵਿੱਚ, ਜਿਹੜੇ ਪੀਆਰ ਨੇ, ਉਹਨਾਂ ਦੀ ਗਿਣਤੀ ਨਹੀਂ ਹੈ, ਸਿਰਫ ਕੱਚੇ ਵਸਨੀਕਾਂ ਦੀ ਗਿਣਤੀ ਹੈ। ਇਹ ਗੱਲ ਖਿਆਲ ਰੱਖਣ ਦੀ ਲੋੜ ਹੈ। ਤੇ ਕੱਚੇ ਵਸਨੀਕ ਜਿਹੜੇ ਨੇ, ਉਹ ਇਸ ਵੇਲੇ ਦੇਸ਼ ਦੇ ਪ੍ਰਾਈਵੇਟ ਸੈਕਟਰ ਦਾ ਤਕਰੀਬਨ ਪੰਜਵਾਂ ਹਿੱਸਾ ਨੌਕਰੀਆਂ ਜਿਹੜੀਆਂ ਨੇ ਉਹ ਕੱਚਿਆਂ ਦੇ ਕੋਲ ਨੇ, ਜੋ ਕਿ ਜਿਹੜੀ ਪੂਰੇ Canada ਦੀ ਜਿਹੜੀ ਹੈਗੀ ਜੀ ਵਰਕ ਫੋਰਸ ਹੈ, ਇਸ ਵੇਲੇ ਤਕਰੀਬਨ ਸੋਲਾਂ ਮਿਲੀਅਨ ਦੇ ਲਾਗੇ ਛਾਗੇ ਜਿਹੜੀ ਦੱਸੀ ਜਾਂਦੀ, ਉਹ 'ਚੋਂ ਠੀਕ ਠਾਕ ਗਿਣਤੀ ਜਿਹੜੀ ਹੈ ਉਹ ਕੱਚੇ ਵਸਨੀਕਾਂ ਦੀ ਹੈ। ਹੁਣ ਇੱਥੇ ਕੁਝ ਸਰਕਾਰ ਦੇ ਨਾਲ ਸਿੰਗ ਵੀ ਫਸ ਰਹੇ ਨੇ ਵਿਰੋਧੀਆਂ ਦੇ।
ਸਟੈਟਿਸਟਿਕਸ ਕੈਨੇਡਾ ਦੇ ਜਿਹੜੇ ਅੰਕੜੇ ਨੇ ਜੋ ਉਹ ਸਾਹਮਣੇ ਲਿਆਉਂਦੇ ਨੇ, ਉਸ ਤੋਂ ਬਾਅਦ ਫਿਰ ਸਰਕਾਰ ਦੀ ਖਿਚਾਈ ਵੀ ਹੁੰਦੀ ਹੈ। ਇਮੀਗ੍ਰੇਸ਼ਨ ਮੰਤਰੀ ਇਮੀਗ੍ਰੇਸ਼ਨ ਮੰਤਰੀ ਲੇਨਾ ਡੀਐਬ, ਜਿਨ੍ਹਾਂ ਨੇ ਕਿਹਾ ਸੀ ਕਿ ਜਿਹੜੇ ਲੋਕਾਂ ਦੇ ਵੀਜ਼ੇ ਐਕਸਪਾਇਰ ਹੋ ਰਹੇ ਆ, ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਦੇਸ਼ ਛੱਡ ਜਾਣਗੇ। ਲੇਨਾ ਡੀਐਬ ਨੇ ਹਾਊਸ ਆਫ ਕਾਮਨਜ਼ ਨੂੰ ਇਹ ਬਿਆਨ ਦਿੱਤਾ ਸੀ, ਹਾਊਸ ਆਫ ਕਾਮਨਜ਼ ਪਾਰਲੀਮੈਂਟ ਦੇ ਵਿੱਚ ਜਾ ਕੇ। ਇਸ ਮੌਕੇ ਤੇ ਕੰਜ਼ਰਵੇਟਿਵ ਐਮਪੀ ਮਿਸ਼ਲ ਰੈਂਪਲ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਜਿਨ੍ਹਾਂ ਦੇ ਐਕਸਪਾਇਰ ਹੋ ਚੁੱਕੇ ਆ ਪਰਮਿਟ, ਤੁਸੀਂ ਉਹਨਾਂ ਨੂੰ ਦੇਸ਼ ਵਿੱਚੋਂ ਉਹਨਾਂ ਨੂੰ ਉਡੀਕਣ ਦੀ ਬਜਾਏ ਕਿ ਉਹ ਆਪੇ ਇੱਥੋਂ ਨਿਕਲ ਜਾਣ, ਚਲੇ ਜਾਣ, ਤੁਸੀਂ ਆਪ ਕਿਉਂ ਨਹੀਂ ਕਾਰਵਾਈ ਕਰ ਰਹੇ? ਇਸ ਮੌਕੇ ਤੇ ਮੰਤਰੀ ਨੇ ਜਵਾਬ ਦਿੱਤਾ ਸੀ ਕਿ ਇਹ ਕੰਮ ਸੀ ਬੀ ਐਸ ਏ the, Canada border services agency ਦਾ ਕੰਮ ਹੈ, ਸਾਡਾ ਨਹੀਂ ਹੈ। ਰਿਮੂਵਲਸ ਉਹ ਕਰਦੇ ਨੇ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਵਿੱਚੋਂ ਕਿੰਨੇ ਜਿਹੜੇ ਨੇ ਕੱਢੇ ਜਾ ਚੁੱਕੇ ਨੇ ਜਾਂ ਕਿੰਨਿਆਂ ਨੂੰ ਸੀ ਬੀ ਐਸ ਏ ਨੇ ਜਾਣ ਲਈ ਕਹਿ ਦਿੱਤਾ ਹੈ। ਹੁਣ ਅਨਡਾਕੂਮੈਂਟਡ ਜਿਹੜੇ ਮਾਈਗ੍ਰੈਂਟਸ ਨੇ ਕੈਨੇਡਾ ਦੇ ਵਿੱਚ, ਉਹਨਾਂ ਦੇ ਬਾਰੇ ਰੌਲਾ ਗੋਲਾ ਇਹ ਹੈ ਕਿ ਸਰਕਾਰੀ ਅੰਕੜੇ ਤਾਂ ਕਹਿੰਦੇ ਨੇ ਕਿ ਇੱਕ ਲੱਖ ਤੀਹ ਹਜ਼ਾਰ ਦੇ ਲਾਗੇ ਨੇ, ਪਰ ਕੁਝ ਐਸਟੀਮੇਟ ਹੈ ਕੁਝ ਆਜ਼ਾਦਾਨਾ ਤੌਰ ਤੇ ਇੰਡੀਪੈਂਡੈਂਟ ਲੋਕਾਂ ਵੱਲੋਂ ਕਿ ਉਹਨਾਂ ਦੀ ਗਿਣਤੀ ਪੰਜ ਲੱਖ ਤੋਂ ਜ਼ਿਆਦਾ ਹੋ ਸਕਦੀ ਹੈ। ਸੋ ਜਿਨ੍ਹਾਂ ਕੋਲ ਕੋਈ ਪਰਮਿਟ ਨਹੀਂ ਹੈ, ਉਹਨਾਂ ਦੀ ਗਿਣਤੀ ਇਸ ਵੇਲੇ ਸਰਕਾਰ ਨੂੰ ਬੋਦਰ ਕਰ ਰਹੀ ਹੈ ਤੇ ਸਰਕਾਰ ਤੇ ਇਲਜ਼ਾਮ ਇਹ ਲੱਗ ਰਿਹਾ ਕਿ ਉਹ ਹਾਈਡ ਕਰ ਰਹੇ ਨੇ ਇਸ ਗਿਣਤੀ ਨੂੰ, ਸਹੀ ਗਿਣਤੀ ਜਿਹੜੀ ਹੈ ਉਹ ਨਹੀਂ ਦੱਸੀ ਜਾ ਰਹੀ ਤੇ ਉਹਨਾਂ ਵੱਲੋਂ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿਰੋਧੀ ਧਿਰ ਨੂੰ ਜਿਹੜਾ ਕੁਆਇਟ ਰੱਖਿਆ ਜਾਵੇ। ਪਰ ਸਰਕਾਰ ਇਹਨਾਂ ਦਾ ਕਰੇਗੀ ਕੀ? ਅੰਦਰ ਖਾਤੇ ਉਹਨਾਂ ਲਈ ਸਿਰਦਰਦੀ ਤਾਂ ਇਹ ਹੈ ਨਾ ਕਿ ਇੰਨਿਆਂ ਨੂੰ ਪੱਕੇ ਕਰਨਾ ਉਹਨਾਂ ਦੇ ਵੱਸ ਦੀ ਗੱਲ ਹੈ ਜਾਂ ਇੰਨਿਆਂ ਨੂੰ ਕੰਟਰੋਲ ਕਰਨਾ ਉਹਨਾਂ ਦੇ ਵੱਸ ਦੀ ਗੱਲ ਹੈ? ਇਹ ਭਵਿੱਖ ਦੇ ਗਰਭ ਦੇ ਵਿੱਚ ਲੁਕੇ ਹੋਏ ਸਵਾਲ ਨੇ।